ਅੱਗੇ ਮੁੰਡੇ ਦਾ ਮੋਟਰ ਹੈ ਕੋਲੇ ਆ ਤੇ ਕਿਤਾਜੀ ਹੁਣ ਆ ਗੋ ਕਹਾਂ ਤੇ ਕਿੱਧਰ ਰੁਕ ਅੱਛਾ ਫੇਖੋ ਗਏ ਕਿੰਨੇ ਵਿੱਚ ਗੱਲ ਹੈ ਮੈਨੂੰ ਪਤਾ ਨਹੀਂ ਕਿੰਨੇ ਵਿੱਚ ਮੈਨੂੰ ਨਹੀਂ ਰਹਿ ਗਿਆ ਅੱਛਾ ਹੂੰ ਤੇ ਕੀ ਮੰਗ ਕਰਦੇ ਹੋ ਇਹ ਹੋਈ ਮੋਟਰ ਹੈ ਮੰਗ ਕਰਦੇ ਆ ਤੇ ਉਹ ਉਹਦੀ ਬਾਹਰ ਦੀ ਅੱਗੇ ਮੇਰੇ ਵਾਲਾ ਖੜੇ ਨੇ ਤੇ ਉਹ ਬਸ ਉੱਥੇ ਖੜੇ ਜਗਾ ਹੂੰ ਮੇਰੇ ਆਪੇ ਤੋਂ ਬੋਝ ਫੋੜਿਆ ਲੋਕ ਕਰਦੇ ਨੇ ਬਾਬਾ ਜੀ ਖੜੇ ਨੇ ਅਖਰਾਂ ਦੇ ਪੈਸੇ ਦੇ ਦਾਤਾ ਮਾਰਨੇ ਇਹ ਪੁੱਛਾ ਚਾਹੀਦਾ ਤੋ ਕਾਂਜੀ ਕਹਣਾ ਉਹ ਗਰਮੀਤ ਸਿੰਘ ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨ ਦਾ ਹਾਂਜੀ ਕਹਣਾ ਚਾਹੁੰਦੇ ਸਾਡਾ ਡੇਰਾ ਜੀ ਆ ਭੱਟੇ ਕੋਈ ਨਹੀਂ ਮੈਂ ਤਾਂ ਠੜਕਵਾ ਬੋਲੇਵਾਲ ਨੂੰ ਜਾਂਦੀ ਉੱਥੇ ਹੀ ਰਹਿੰਦੇ ਆ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ ਤਰੀਕੇ ਦੇ ਪੈਸੇ ਖੋ ਲਿੰਦੇ ਆ ਕਿਸੇ ਦੇ ਘੋ ਘਰ ਲਿੰਦੇ ਆ ਕਿਤੇ ਘੋ ਘਰ ਲਿੰਦੇ ਆ ਅਸੀਂ ਇਹੋ ਕਹਿਣਾ ਚਾਹੁੰਨੇ ਪ੍ਰਸ਼ਾਸਨ ਨੂੰ ਕਮਰ ਨੂੰ ਕਹਿਣਾ ਚਾਹੁੰਨੇ ਆ ਕਿ ਤੁਸੀਂ ਵੱਧ ਵੱਧ ਸੇ ਪੁਲਿਸ ਦੀ ਗਸ਼ਤ ਵਧਾਓ ਗਸ਼ਤ ਵਧਾਓ ਤੇ ਵੱਡੇ ਸੁਰੱਖਿਅਤ ਰਹਿਣ ਅਸੀਂ ਇੱਥੇ ਲੱਗੇ ਛਾਗੇ ਰਹਿੰਦੇ ਆ ਦੋ-ਵਜਿ ਮਹੀਨੇ ਕਦੀ ਢੇਨ ਉੱਪਰ ਮਾਰ ਕਰਦੇ ਆ ਕਿਸੇ ਨੂੰ ਕੋਹ ਕਰਦੇ ਕਿਸੇ ਨੂੰ ਕੋਹ ਕਰਦੇ ਆ ਸਾਡਾ ਇਹੋ ਫਰਮਾਇਸ਼ ਆ ਕਿ ਵੱਧ ਵੱਧ ਸਾਰਾ ਜੀ ਸਰਕਾਰ ਜਾਂ ਪ੍ਰਸ਼ਾਸਨ ਆ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ੍ਹ ਕੋਈ ਸਰਵੇਖੀ ਬਾਰਡਰ ਮਿਲਦਾ ਉਹਨੂੰ ਮਾਰਗੇ ਇੱਕ ਨੂੰ ਲੁੱਟ ਟੱਟ ਕੇ ਲੈ ਚਲ ਗਏ ਤੇ ਬਹੁਤ ਜਿਆਦਾ ਮਾੜੀ ਵਾਰਤਾ ਤਾਂ ਹੁੰਦੀ ਹੀ ਹੈ ਇਹ ਤੇ ਦਰਦੇ ਘਰੋਂ ਬਾਹਰ ਆਏ ਤੇ ਜਦੋਂ ਦਬਕਾ ਦਬਕਾ ਮਾਰੀ ਮਾਰਦੇ ਆ ਉਹਨੂੰ ਬੋਰਸਾ ਲੈ ਕੇ ਭੱਜ ਜਾਂਦੇ ਅਗਲੇ ਗਸਤ ਹੁੰਦੀ ਜੀ ਕੋਈ ਕੋਈ ਕਿਹਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ ਉਦੋਂ ਗਸਤ ਵੀ ਕੋਈ ਗਸਤ ਨਹੀਂ ਇੱਥੇ ਲੈਣਾ ਦੇਣਾ ਕੱਖ ਨਹੀਂ ਗਾ ਬਹੁਤ ਜਿਆਦਾ ਮਸ਼ਹੂਰ ਹੋ ਗਈ ਹੈ ਨਹਿਰ ਦਾ ਕਰਕੇ ਇੱਕ ਨੱਕੀ ਰਿਵੈਕ ਪਿੰਡੇ ਤੇ ਕੋਈ ਇਹਦੇ ਭੋਮਾ ਆਉਤੋਂ ਲੈ ਅੱਗੇ ਸਮੈਲ ਪੀ ਜਾਂਦੇ ਆ ਤੇ ਨਾਦ ਕੇ ਜੀ ਗੱਲ ਸੁਣਦੇ ਨਾ ਹੋਰ ਮੇਰਾ ਤਾਂ ਗਰਸ ਜੀ ਕੋਈ ਰੰ ਨਹੀਂ ਇਹ ਕਹਿਣਾ ਚਾਹੁੰਦਾ ਵੀ ਪੱਠੇ ਤੋਂ ਜਿਹੜੀ ਮੈਂ ਤੋਂ ਸੜਕ ਚੱਲਦੀ ਨਾ ਬੋਲੇਵਾਲ ਨੂੰ ਇਹਦੇ ਉੱਤੇ ਗਰੋਹ ਦੀ ਇੱਕ ਵਾਰਦਾਤ ਹੁੰਦੀ ਆ ਕਈ ਪੈਸੇ ਕੋਲ ਇਹਨੇ ਕਈ ਮੋਟਰਸਾਈਕਲ ਖੋਹ ਲਏ ਆ ਬੰਦਿਆਂ ਨੂੰ ਮਾਰਦੇ ਆ ਕੁੱਟਦੇ ਆ ਨਾਲੇ ਸਟਾ ਲਾਉਂਦੇ ਆ ਤੇ ਇਹਦਾ ਪੁਲਿਸ ਤੋਂ ਕਦੀ ਪੁਲਿਸ ਨਾ ਕਦੀ ਮੜੀ ਨਹੀਂ ਨਾ ਰੋਡ ਤੋਂ ਉਹ ਬਹੁਤ ਬੜਾ ਅਲਾ ਪੰਜਵੇਂ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ ਪੰਜਵੇਂ ਤੋਂ ਬਾਅਦ ਨਹੀਂ ਨਿਕਲ ਸਕਦਾ ਤੇ ਆ ਰਾਤ ਦੀ ਵਾਰਦਾਤ ਹੋਈ ਆ ਜੀ ਦੋ ਬੰਦੇ ਇੱਕ ਬੰਦਾ ਕਤਲ ਕਰਤਾ ਵਪਾਰਤਾ ਇੱਕ ਮੁਸਟਾ ਲੱਗ ਗਿਆ ਹਾਂਜੀ ਬੰਦਾ ਕਿਹਨ ਦਾ ਕਤਲ ਕੋਣ ਸੀ ਯਮਾ ਚਲਦੇ ਕੋ ਦੱਸ ਦੇ ਜੀ ਇੱਥੇ ਜਿੱਨਾ ਉੱਥੇ ਜਾਣਕਾਰ ਬੰਦੇ ਹੈਗੇ ਸੀ ਹਾਂਜੀ ਮਾਜੇ ਕੰਮ ਕੀ ਕਰਦੇ ਸੀ ਇਸ ਮੇਲੇ ਦੇ ਲਗਾ ਸੀ ਬੰਦਾ ਦਾ ਸਰਵੇਅਰ ਸੀ ਕਿਹੜੇ ਮੇਲੇ ਚ ਬੁਟਰ ਬੈਲ ਚ ਆ ਕਰਦੇ ਵੀ ਇਹਦਾ ਕੋ ਸੁਧਾਰ ਹੋਣਾ ਚਾਹੀਦਾ ਪੁਲਿਸ ਦੇ ਜਿਹੜਾ ਬਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ ਇੱਥੇ ਤਾਂ ਦਿਨੇ ਚੋਰ ਕੋ ਮਰਿਆ ਜੀ 5 ਵਜੇ ਤੋਂ ਬਾਅਦ ਚੋਰ ਕੋ ਮਰਿਆ ਸੋੜ ਤੇ ਤਿੰਨ ਤਿੰਨ ਚਾਰ ਚਾਰ ਜਣੇ ਤਿੰਨ ਤਿੰਨ ਮੋਟਰਸਾਈਕਲੋਂ ਦੇ ਦੋ ਦੋ ਤਿੰਨ ਤਿੰਨ ਵਾਰ ਸਦਾ ਘਿਰੇ ਲਉਂਦੇ ਦੀ ਕੀ ਫਤੇ ਮੈਂ ਬੋਲੇਵਾਲ ਆਪਣਾ ਜਿਹੜਾ ਪੜਾਵਾ ਮਿਸ਼ਲ ਸ਼ਹੀਦਾ ਤਰਨਾਂਦਲ ਬਾਬਾ ਬਕਾਲਾ ਉਹਨਾਂ ਦੇ ਪੜਾ ਦੇ ਉੱਤੇ ਇੱਥੇ ਹੀ ਜਿਹੜਾ ਸੇਵਾ ਕਰਦੇ ਆ ਇਹੀ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ ਚਲੋ ਤੰਗੀ ਵੀ ਬੜੀ ਸੀ ਕੱਚਾ ਰਸਤਾ ਹੀ ਤੇ ਜਦੋਂ ਦਾ ਰਸਤਾ ਇਹ ਪੱਕਾ ਆਇਆ ਵਾ ਇੰਨੀ ਮਤਲਬ ਕਿ ਲੋਟ ਕਛੋਟੇ ਤੇ ਚੱਲਣ ਡਈ ਆ ਜੇ ਕੋਈ ਗਰੀਬ ਗੁਰਦਾ ਮੋਟਰਸਾਈਕਲ ਤੇ ਜਾਂਦਾ ਵਾ ਕਿ ਇਹ ਲਟੇਰੇ ਜਿਹੜੇ ਆ ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜੋਰ ਪੈਂਦਾ ਵਾ ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500 700 ਹਜ਼ਾਰ ਰੁਪਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ ਹੋਰ ਹੀ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਲਿਆ ਹੁਣ ਕੱਲ ਜਿਹੜਾ ਵਾ ਵੀ ਸਾਡੇ ਇਥੇ ਆ ਰਾਹ ਦੇ ਲੱਗੇ ਜਿਹੜਾ ਵਾ ਵੀ ਇਹ 6 ਵਜੇ ਦਾ ਟਾਈਮ ਹੀ ਜਦੋਂ ਨਿਤਨੇਮ ਨੂੰ ਚੱਲੇ ਆ ਨਿਤਨੇਮ ਕਰਨ ਚੱਲੇ ਆ ਗੁਰਦੁਆਰਾ ਸਾਹਿਬ ਰੂਟੀ ਕਰਦੇ ਤੇ ਇੱਥੇ ਜਿਹੜਾ ਵਾ ਵੀ ਇੱਥੇ ਜਿਹੜਾ ਵਾ ਵੀ ਮੰਦੇ ਦੀ ਡੈਥ ਹੋਈ ਪਈ ਆ ਪਤਾ ਨਹੀਂ ਗੋਲੀਆਂ ਮਾਰੀਆਂ ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ ਤੇ ਇਸ ਕਰਕੇ ਜਿਹੜਾ ਵਾ ਵੀ ਹੱਥੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਕੀ ਦਾ ਪਹਿਰਾ ਪੁਲਿਸ ਵਾਲਿਆਂ ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਬੰਦੋਬਸਤ ਕਰੋ ਤੇ ਇਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ ਬਹੁਤ ਵਾਰ ਦਾਤਾਂ ਹੁੰਦੀਆਂ ਇਥੇ ਮਹਿਮਦ ਪਿੰਡ ਦੇ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵੈਕਤੀ ਭਾਈ ਮਰੀਕ ਸਿੰਘ ਮਿਸਤਰੀ ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇਦਾਂ ਹੀ ਲੋਟ ਘਸੋਟ ਹੋਈ ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਇਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ ਮੋਬਾਈਲ ਵੀ ਲੈ ਗਏ ਮੋਟਰਸਾਈਕਲ ਵੀ ਛੁੜਤਾ ਤੇ ਸੱਟ ਲੱਗਣੀ ਜਿਹੜੀ ਉਹ ਵਖਰੀ ਇਦਾਂ 2-3 ਵਾਰ ਦਾ ਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ ਇੱਕ ਦੇ ਤੇ ਵਿਚਾਰੇ ਦੇ ਸਾਈਕਲ ਛੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਕੇ ਸੰਗਲੀ ਟੁੱਟੀ ਆ ਬੁਰੀ ਹਾਲਤ ਆ ਤੇ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਕਿ ਇੱਧਰ ਧਿਆਨ ਦਿੱਤਾ ਜਾਵੇ ਉਹ ਇਦਾਂ ਸੀਗੇ ਰਾਣਾ 슈ਗਰ ਮਿਲ ਦੇ ਤੋਂ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਤੇ ਜਦੋਂ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਸੀ ਉਥੇ 3 ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟਖੋ ਕਰਨ ਦੀ ਨੀਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਆ ਜਿੱਤੇ ਇੱਕ ਵਾਰ ਕਰਮਚਾਰੀ ਤੇ ਗੋਲੀ ਲੱਗ ਗਈ ਆ ਜੀ ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮੈਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ ਅਸੀਂ ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਠੀਕ ਹੈ ਜੀ ਮੌਕੇ ਤੇ ਪਹੁੰਚੀ ਫਿਰ ਹਸਪਤਾਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲੈ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀਸੀਟੀ ਵੀ ਕੈਮਰੇ ਖੰਗਾਲੇ ਜਾ ਰਹੇ ਆ ਤੇ ਤਤਕਸ਼ ਕੀਤੀ ਜਾ ਰਹੀ ਹੈ ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਨਹੀਂ ਨਹੀਂ ਇਹ ਲੁੱਟ ਲੁੱਟ ਹੋ ਦੇ ਨੀਤ ਨਹੀਂ ਉਹਨਾਂ ਨੂੰ ਉਹਨਾਂ ਨੇ ਮਾਰਿਆ ਗੋਲੀ ਮਾਰੀ। ਕਿੰਨੇ ਜਣੇ ਸੀ ਮੌਜੂਦ ਜਿਹੜੇ ਦੋ ਜਣੇ ਸੀ ਮੋਟਰਸਾਈਕਲ ਤੇ ਜੀ ਦੂਸਰੇ ਦੇ ਵੀ ਕੋਈ ਗੋਲ ਲੱਗੀ ਜਾਂ ਨਹੀਂ ਦੂਸਰੇ ਦੇ ਨਹੀਂ ਲੱਗੀ ਜੀ ਉਹ ਦਾ ਦੂਸਰਾ ਜਿਹੜਾ ਸੀ ਉਹਦੀ ਸਟੇਟਮੈਂਟ ਲੈ ਕੇ ਤੇ ਮਕਦਮਾ ਦਰਜ ਕੀਤਾ ਜੀ ਤੋਂ ਦੇ ਇਹ ਇੱਕ ਤਾਂ ਹਮਾਚਲ ਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮਕਦਮਾ ਦਰਜ ਕੀਤਾ ਜੀ ਤਾਂ ਜਿਹਦੀ ਮੌਤ ਹੋਈ ਹੈ ਜੀ ਉਹ ਉੱਤਰਾਖੰਡ ਦਾ ਰਹਿਣ ਵਾਲਾ ਸੀਗਾ ਜੀ ਹਾਂਜੀ ਇਹ ਮੌਤ ਹੋਈ ਹੈ ਜੀ ਉਹਦਾ ਨਾਮ RAMJEET SINGH SHUKLA SON OF MOOLCHANDRA ਇਹ ਨਕੀਮਪੁਰ ਕੀ ਦਾ ਰਹਿਣ ਵਾਲਾ ਸੀਗਾ ਜੀ ਠੀਕ ਹੈ ਇਹ ਇਹ ਰਾਣਾ 슈ਗਰ ਮਿਲ ਦੇ ਵਿੱਚ ਨਾ ਸਰਵਿਸ ਕਰਦੇ